ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਹਿ। ਜੰਗਾਂ ਅਤੇ ਸੰਘਰਸ਼ਾਂ ਵਿੱਚ ਵੱਡੇ ਕਾਰਨਾਮਿਆਂ ਦੀ ਹਕੀਕਤ ਵੀ ਕੁਝ ਇਸ ਤਰ੍ਹਾਂ ਦੀ ਹੀ ਹੁੰਦੀ ਹੈ। ਉਹਨਾਂ ਕਾਰਨਾਮਿਆਂ ਦੀਆਂ ਨੀਹਾਂ ਵਿੱਚ ਖੜ੍ਹੇ ਬੰਦਿਆਂ ਬਾਰੇ ਇਤਿਹਾਸ ਬਹੁਤੀ ਗੱਲ ਨਹੀਂ ਕਰਦਾ ਹੁੰਦਾ। ਇਤਿਹਾਸ ਸਿਰਫ ਕਾਰਨਾਮਿਆਂ ਦੀ ਟੀਸੀ ਉੱਤੇ ਪਹੁੰਚੇ ਨਾਂਵਾਂ ਨੂੰ ਹੀ ਵੇਖਦਾ ਹੈ, ਉਹਨਾਂ ਦਾ ਜ਼ਿਕਰ ਕਰਦਾ ਹੈ ਅਤੇ ਅੱਗੇ ਲੰਘ ਜਾਂਦਾ ਹੈ। ਇਤਿਹਾਸ ਦੀ ਘਾੜਤ ਵਿੱਚ ਕੰਧ ਵਿੱਚ ਇੱਟਾਂ ਵਾਂਗ ਲੱਗੇ ਸਿੰਘਾਂ ਸਿੰਘਣੀਆਂ, ਬੱਚਿਆਂ, ਬਜ਼ੁਰਗਾਂ ਦੀ ਕੁਰਬਾਨੀ ਨੂੰ ਨਮਸਕਾਰ ਕਰਨਾ ਬਣਦਾ ਹੈ। ਸਾਡੀ ਅਰਦਾਸ ਅਸਲ ਵਿੱਚ ਇਹਨਾਂ ਅਣਗੌਲੇ ਸਿੰਘਾਂ ਦਾ ਹੀ ਜ਼ਿਕਰ ਕਰਦੀ ਹੈ। ਕਿਤਾਬ "ਖਾੜਕੂ ਸੰਘਰਸ਼ ਦੀ ਸਾਖੀ - ਅਣਜਾਣੇ, ਅਣਗੌਲੇ ਸਿਦਕੀ ਅਤੇ ਯੋਧੇ" ਵਿੱਚ ਭਾਈ ਦਲਜੀਤ ਸਿੰਘ ਜੀ ਵੱਲੋਂ ਖਾੜਕੂ ਸੰਘਰਸ਼ ਦੌਰਾਨ ਸੱਚੇ ਖਾਲਸਾਈ ਰੰਗ ਵਿੱਚ ਉਸ ਦੌਰ ਦੇ ਸੱਚ, ਸ਼ਹਾਦਤਾਂ ਦੇ ਰੰਗ ਬਾਰੇ, ਸਿੰਘਾਂ ਦੇ ਅਮਲਾਂ ਅਤੇ ਇਖਲਾਕ ਬਾਰੇ, ਤਿਆਗ, ਸਬਰ, ਸਿਦਕ ਅਤੇ ਸੁੱਚੀ ਮੁਹੱਬਤ ਬਾਰੇ, ਜੰਗ ਦੀ ਸ਼ਿੱਦਤ ਬਾਰੇ ਅਤੇ ਅਣਜਾਣੇ ਅਣਗੌਲੇ ਸ਼ਹੀਦਾਂ ਬਾਰੇ ਉਹ ਜੰਗ ਅਤੇ ਸ਼ਹਾਦਤ ਦੇ ਅਮਲ ਦਾ ਹਿੱਸੇਦਾਰ ਹੋਣ ਕਰਕੇ ਇਮਾਨਦਾਰੀ ਦਾ ਪੱਲੂ ਫੜ ਕੇ ਇੱਕ ਕਿਤਾਬ ਰੂਪ ਵਿੱਚ ਕੁਝ ਲਿਖਣ ਦਾ ਵੱਡਮੁੱਲਾ ਯਤਨ ਕੀਤਾ ਗਿਆ ਹੈ। ਅਸੀਂ ਆਪਣੇ ਸਫ਼ੇ ਪੰਥ ਸੇਵਕ ਜਥਾ ਮਾਝਾ ਤੇ ਇਸ ਕਿਤਾਬ ਨੂੰ ਲੜੀਵਾਰ ਆਡੀਓ ਕਿਤਾਬ ਦੇ ਰੂਪ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ। ਬੇਨਤੀ ਹੈ ਕਿ ਆਪ ਵੀ ਪੜ੍ਹੋ, ਸੁਣੋ ਅਤੇ ਸੰਗਤ ਨਾਲ ਵੀ ਸ਼ੇਅਰ ਕਰੋ ਜੀ। ਗੁਰੂ ਪੰਥ ਦੀ ਸੇਵਾ ਵਿੱਚ ਪੰਥ ਸੇਵਕ ਜਥਾ ਮਾਝਾ।